ਜਿਵੇਂ ਦਾ ਮਰਜ਼ੀ ਸਮਾਂ ਹੋਵੇ, ਅੰਮ੍ਰਿਤ ਵੇਲਾ ਨਹੀਂ ਛੱਡਣਾ। ਕਈ ਕਹਿਣਗੇ ਜੀ ਜਦੋਂ ਉੱਠੋ ਉਦੋਂ ਅੰਮ੍ਰਿਤ ਵੇਲਾ ਹੁੰਦਾ, ਜ਼ਰੂਰੀ ਥੋੜਾ ਸਵੇਰੇ। ਅੱਜ ਕੱਲ੍ਹ ਹਾਲਾਤ ਸਾਡੇ ਕੀ ਬਣੇ ਨੇ, ਜਿਹੜੇ ਦਿਨ ਅਸੀਂ ਸੌਂਦੇ ਆ ਉਸੇ ਦਿਨ ਹੀ ਉੱਠਦੇ ਆ। ਤੇ ਗੁਰੂ ਸਾਹਿਬ ਜੀ ਦੀ ਬਾਣੀ ਦਾ ਕੀ ਫਰਮਾਨ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਉਹ ਭਲਕੇ ਉੱਠੇ, ਜਿੱਦਾਂ ਅੱਜ ਅਸੀਂ ਸੁੱਤੇ ਆ, ਕੱਲ ਨੂੰ ਉੱਠ ਕੇ ਤੇ ਨਾਮ ਜਪੇ। ਅੱਜ ਕੱਲ ਸਾਡਾ ਕੀ ਹੋ ਗਿਆ, ਭਲਕਾ ਤੇ ਅਸੀਂ ਉੱਠਦੇ ਹੀ ਨਹੀਂ। ਆਪਾਂ ਜਿਸ ਦਿਨ ਸੌਂਦੇ ਆ ਉਸ ਦਿਨ ਹੀ ਉੱਠਨੇ ਆ, ਭਲਕੇ ਨਹੀਂ ਉੱਠਦੇ। ਕਿਉਂ? 12 ਵਜੇ ਤੋਂ ਬਾਅਦ ਸੌਂਦੇ ਆ, ਫਿਰ ਦੁਪਹਿਰੇ 12 ਵਜੇ ਤੋਂ ਬਾਅਦ ਉੱਠਦੇ ਆ। ਉਹੀ ਦਿਨ ਹੋ ਜਾਂਦਾ ਸਾਡਾ, ਜਿੱਦਣ ਸੁੱਤੇ ਉਦਣ ਹੀ ਉੱਠੇ। ਤੇ ਗੁਰੂ ਸਾਹਿਬ ਦਾ ਕੀ ਹੁਕਮ ਹੈ? ਅੱਜ ਸੌਵੋ ਤੇ ਭਲਕੇ ਉੱਠੋ, ਭਲਕੇ ਉੱਠ ਕੇ ਨਾਮ ਜਪੋ। ਅਸੀਂ ਉਲਟ ਕਰ ਦਿੱਤਾ ਸਾਰਾ ਕੰਮ। ਜਿਹੜਾ ਬੰਦਾ ਲੇਟ ਸੌਵੇਗਾ ਉਹ ਫਿਰ ਲੇਟ ਉੱਠੇਗਾ, ਜਿਹੜਾ ਬੰਦਾ ਜਲਦੀ ਸੌਵੇਗਾ ਉਹ ਫਿਰ ਜਲਦੀ ਉੱਠੇਗਾ। ਤੇ ਲੇਟ ਵੀ ਸਾਡੀ ਕੋਈ ਮਜਬੂਰੀ ਨਹੀਂ ਹੁੰਦੀ, ਜਾਂ ਤੇ ਕੋਈ ਮਜਬੂਰੀ ਹੋਵੇ ਨਾ ਸਾਡੀ, ਕੋਈ ਘਰ ਵਿੱਚ ਫੰਕਸ਼ਨ ਏ, ਕੋਈ ਵਿਆਹ ਸ਼ਾਦੀ ਏ, ਕੋਈ ਹੋਰ ਸਾਨੂੰ ਕੰਮ ਪੈ ਗਿਆ ਤੇ ਲੇਟ ਸੌਣਾ ਕੋਈ ਗੱਲ ਨਹੀਂ, ਚਲੋ ਮਜਬੂਰੀ ਪੈ ਗਈ ਕੋਈ ਗੱਲ ਨਹੀਂ। ਬਿਨਾਂ ਗੱਲ ਤੋਂ ਹੀ ਲੇਟ, ਬਿਨਾਂ ਗੱਲ ਤੋਂ ਹੀ ਬਸ ਉਹ ਲੇਟ ਦਾ ਫਿਰ ਕੋਈ ਅਰਥ ਨਹੀਂ ਹੈਗਾ। ਆਪਾਂ ਲੇਟ ਸੁੱਤੇ ਲੇਟ ਉੱਠੇ, ਅੰਮ੍ਰਿਤ ਵੇਲਾ ਨਹੀਂ ਸਾਂਭਿਆ। ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਗੁਰੂ ਦਾ ਪਿਆਰਾ ਭਜਨ ਵਿੱਚ ਜੁੜ ਜਾਂਦਾ, ਬੰਦਗੀ ਵਿੱਚ ਜੁੜ ਜਾਂਦਾ ਨਾ, ਉਹਦਾ ਆਨੰਦ ਹੀ ਵੱਖਰਾ ਹੁੰਦਾ। ਕਿਤੇ 2 ਵਜੇ ਤੋਂ 4 ਵਜੇ ਤੱਕ, 1 ਵਜੇ ਤੋਂ 4 ਵਜੇ ਤੱਕ, 1 ਵਜੇ ਤੋਂ 3 ਵਜੇ ਤੱਕ, ਜਾਂ 12 ਵਜੇ ਤੋਂ 2-3 ਵਜੇ ਤੱਕ, 4 ਵਜੇ ਤੱਕ, ਦਾਸ ਦੇ ਕਹਿਣ ਤੋਂ ਭਾਵ ਜਦੋਂ ਤੱਕ ਸਪੀਕਰ ਨਹੀਂ ਲੱਗਦੇ, ਜਦੋਂ ਤੱਕ ਗ੍ਰੰਥੀ ਸਿੰਘ ਪਾਠ ਸ਼ੁਰੂ ਨਹੀਂ ਨਾ ਕਰਦੇ, ਉਹ ਜਿਹੜਾ ਸਮਾਂ ਹੁੰਦਾ ਨਾ ਕਿਤੇ ਉਦੋਂ ਸਿਮਰਨ ਕਰਕੇ ਦੇਖੋ, ਉਹਦਾ ਆਨੰਦ ਹੀ ਵੱਖਰਾ ਹੁੰਦਾ, ਵੱਖਰਾ ਆਨੰਦ ਉਹਦਾ। ਰਾਤ ਪੂਰੀ ਟਿਕੀ ਹੁੰਦੀ ਉਦੋਂ, ਰਾਤ ਵੀ ਟਿਕੀ ਹੁੰਦੀ ਉਦੋਂ, ਕੋਈ ਸਾਨੂੰ ਕੰਮ ਵੀ ਨਹੀਂ ਹੁੰਦਾ ਉਦੋਂ, ਤੇ ਆਨੰਦ ਵੀ ਉਦੋਂ ਪੂਰਾ ਬਣਦਾ, ਪੂਰਾ ਆਨੰਦ। ਤੇ ਸਿਮਰਨ ਕਰਨ ਦਾ ਇੱਕ ਤਰੀਕਾ ਹੁੰਦਾ, ਇਹ ਨਹੀਂ ਕਿ ਸਿਮਰਨ ਕਰਨ ਅਸੀਂ ਬੈਠ ਗਏ, ਸਿਮਰਨ ਕਰਨ ਦਾ ਵੀ ਇੱਕ ਤਰੀਕਾ ਹੁੰਦਾ। ਜੇ ਤੇ ਅਸੀਂ ਢੋ ਲਾ ਕੇ ਬੈਠੇ ਤੇ ਲੋਈ ਦੀ ਮਾਰ ਲਈ ਬੁੱਕਲ ਤੇ ਮਾਰ ਲਈ ਢੋ ਲਾ ਕੇ ਬਹਿ ਗਏ, ਤਾਂ ਸਮਝ ਲਓ ਸਿਮਰਨ ਕਰਨ ਦੀ ਤਿਆਰੀ ਨਹੀਂ ਕਰਦੇ ਪਏ, ਸੌਣ ਦੀ ਤਿਆਰੀ ਕਰਨੇ ਪਏ। ਕਿਉਂਕਿ ਢੋ ਲਾ ਲਈ ਆਪਾਂ, ਲੋਈ ਦੀ ਮਾਰ ਲਈ ਬੁੱਕਲ, ਹੁਣ ਵਾਹਿਗੁਰੂ ਵਾਹਿਗੁਰੂ ਕਿੰਨੇ ਕੁ ਚਿਰ ਬੰਦਾ ਕਰੇਗਾ? ਰਾਤ ਟਿਕੀ ਹੋਈ ਏ ਪੂਰੀ, ਸ਼ਾਂਤੀ ਪੂਰੀ ਏ, ਉਹ 2-4 ਮਿੰਟ ਬਾਅਦ ਹੀ ਪਤਾ ਲੱਗਣਾ ਕਿ ਬੰਦਾ ਬੈਠਾ ਬੈਠਾ ਹੀ ਸੁੱਤਾ ਹੋਇਆ।
ਤਾਂ ਹੀ ਤੇ ਮਹਾਂਪੁਰਖ ਕਹਿੰਦੇ ਨੇ, ਜਦੋਂ ਨਾਮ ਜਪਣਾ ਹੈ ਨਾ, ਤੇ ਢੋ ਵੱਲ ਨੂੰ ਮੂੰਹ ਕਰਕੇ ਚੌਂਕੜਾ ਮਾਰੋ ਤੇ ਫਿਰ ਨਾਮ ਜਪੋ। ਜਦੋਂ ਆਪਾਂ ਢੋ ਵੱਲ ਨੂੰ, ਬੈੱਡ ਦੀ ਢੋ ਵੱਲ ਨੂੰ ਮੂੰਹ ਕਰਕੇ ਚੌਂਕੜਾ ਮਾਰਿਆ, ਇਹਦਾ ਮਤਲਬ ਆਪਾਂ ਢੋ ਨਹੀਂ ਲਾਈ ਕਿਸੇ ਨਾਲ ਵੀ। ਤੇ ਪੂਰਾ ਲੱਕ ਸਿੱਧਾ ਕਰਕੇ ਤਾਂ ਕਹਿੰਦੇ ਨੇ ਬੰਦੇ ਦਾ ਮਨ ਇਕਾਗਰ ਹੋ ਜਾਂਦਾ ਪੂਰਾ ਉਸ ਸਮੇਂ। ਢੋ ਲਾਈ ਨਾ ਹੋਵੇ ਅਸੀਂ, ਲੱਕ ਪੂਰਾ ਸਿੱਧਾ ਹੋਵੇ, ਧਿਆਨ ਪੂਰਾ ਟਿਕਾਇਆ ਹੋਵੇ, ਫਿਰ ਜਦੋਂ ਉਹ ਨਾਮ ਜਪਣਾ, ਭਾਵੇਂ 10 ਮਿੰਟ ਜਪੋ, 15 ਮਿੰਟ ਜਪੋ, ਉਹਦਾ ਆਨੰਦ ਵੱਖਰਾ ਹੁੰਦਾ। ਤੇ ਅੱਜ ਅਸੀਂ ਕੀ ਕਰਦੇ ਆਂ? ਜਿਹੜੇ ਦਿਨ ਸੌਂਦੇ ਆਂ, ਉਸੇ ਦਿਨ ਹੀ ਉੱਠਦੇ ਆਂ। ਫਿਰ ਕਹਿੰਦੇ ਆਂ, ਜਦੋਂ ਉੱਠੇ ਉਦੋਂ ਹੀ ਸਵੇਰਾ। ਕੀ ਕਹਿੰਦੇ, ਜਬ ਜਾਗੋ ਤਭੀ ਸਵੇਰਾ। ਜਾਗਣ ਵਾਲੀ ਗੱਲ ਨਹੀਂ ਹੁੰਦੀ। ਕਿਸੇ ਅਫਸਰ ਨੂੰ ਮਿਲਣਾ ਹੋਵੇ ਤੇ ਉਹਦਾ ਟਾਈਮ ਹੁੰਦਾ ਹੈ ਕਿ ਇੰਨੇ ਤੋਂ ਇੰਨੇ ਅਫਸਰ ਨੇ ਮਿਲਣਾ ਹੈ। ਜਦੋਂ ਉਸ ਟਾਈਮ ਤੇ ਆਪਾਂ ਮਿਲ ਜਾਂਦੇ ਆ ਨਾ ਅਫਸਰ ਨੂੰ, ਫਿਰ ਉਹਦਾ ਆਨੰਦ ਵੱਖਰਾ ਹੋ ਜਾਂਦਾ ਹੈ। ਤੇ ਜੇ ਅਸੀਂ ਕਹਿੰਦੇ ਅਫਸਰ ਸਾਡੇ ਟਾਈਮ ਨਾਲ ਆਵੇ, ਚਲੋ ਮਿਲ ਤੇ ਜਾਏਗਾ ਬਾਅਦ ਵਿੱਚ ਵੀ, ਪਰ ਉਹ ਗੱਲ ਨਹੀਂ ਬਣਦੀ, ਫਿਰ ਆਨੰਦ ਨਹੀਂ ਬਣਦਾ। ਦਾਸ ਦੇ ਕਹਿਣ ਤੋਂ ਭਾਵ ਇੱਕ ਵਾਰੀ ਸਵੇਰੇ ਉੱਠ ਪੋ ਅੰਮ੍ਰਿਤ ਵੇਲੇ, ਨਾਮ ਜਪ ਲਓ, ਪਾਠ ਕਰ ਲਓ, ਜਿੱਥੇ ਵੀ ਤੁਹਾਡਾ ਮਨ ਟਿਕਦਾ ਉਹ ਕਰ ਲਓ, ਇਸ਼ਨਾਨ ਪਾਣੀ ਕਰ ਲਓ, ਫਿਰ ਭਾਵੇਂ ਸੌਂ ਜਾਓ ਘੰਟਾ ਕੁ, ਪਰ ਉਹ ਆਨੰਦ ਨਾ ਗਵਾਓ। ਜਿਹੜਾ ਅੰਮ੍ਰਿਤ ਵੇਲਾ ਅੱਜ ਚਲਿਆ ਗਿਆ, ਉਹ ਕੱਲ੍ਹ ਨੂੰ ਨਹੀਂ ਆਉਣਾ। ਅੰਮ੍ਰਿਤ ਵੇਲੇ ਜਿਹਨੇ ਨਾਮ ਜਪ ਲਿਆ, ਉਹ ਤਰਿਆ ਹੀ ਤਰਿਆ, ਕਿਉਂਕਿ ਅੰਮ੍ਰਿਤ ਵੇਲੇ ਜਲਦੀ ਸਾਡੀ ਅਰਜ਼ੀ ਸੁਣੀ ਜਾਂਦੀ ਏ। ਅੰਮ੍ਰਿਤ ਵੇਲੇ ਰੱਬ ਨੂੰ ਮਿਲਣ ਦਾ ਸਮਾਂ ਹੈ। ਅੰਮ੍ਰਿਤ ਵੇਲੇ ਜਦੋਂ ਪੁਕਾਰ ਕਰਦੇ ਆ, ਰੱਬ ਦੇ ਘਰ ਵਿੱਚ ਪੁਕਾਰ ਚਲੀ ਜਾਂਦੀ ਏ। ਦਿਨੇ ਤੇ ਆਵਾਜ਼ਾਂ ਹੀ ਬੜੀਆਂ ਆਉਂਦੀਆਂ ਨੇ, ਦਿਨੇ ਤੇ ਮਨ ਹੀ ਨਹੀਂ ਟਿਕਦਾ, ਦਿਨੇ ਤੇ ਇਹ ਨਹੀਂ ਟਿਕਣ ਦਿੰਦਾ ਕਿਸੇ ਨੂੰ। ਦਿਨ ਰਾਤ ਇਹਨੇ ਵੱਜੀ ਜਾਣਾ, ਇਹਨੇ ਵੱਜੀ ਜਾਣਾ। ਜੇ ਤੇ ਕਿਸੇ ਨੇ WhatsApp ਦੀ ਬੈਲ ਬੰਦ ਕੀਤੀ, ਉਹ ਤੇ ਭਾਵੇਂ ਵੱਜ ਜਾਵੇ, ਜਿਹਨੇ ਬੈਲ ਬੰਦ ਨਹੀਂ ਨਾ ਕੀਤੀ, ਦਿਨ ਰਾਤ ਵੱਜਦਾ।